ਇਰਾਨ ਦੇ ਵਿੱਚ ਇਨ੍ਹੀਂ ਦਿਨੀਂ ਕਾਫੀ ਵੱਡੀ ਗੜਬੜ ਜਿਹੜੀ ਹੈ ਉਹ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਬਹੁਤ ਵੱਡੇ ਪੱਧਰ ਤੇ ਸਾੜ ਫੂਕ ਹੋ ਰਹੀ ਹੈ। 550 ਦੇ ਕਰੀਬ ਜਿਹੜੇ ਲੋਕ ਹੈ ਉਹ ਮਾਰੇ ਜਾ ਚੁੱਕੇ ਹਨ। ਸੋ ਅਜੇ ਵੀ ਜਿਹੜੀ ਹਿੰਸਾ ਉਹ ਠੰਡੀ ਨਹੀਂ ਪੈ ਰਹੀ। ਔਰ ਸਭ ਤੋਂ ਵੱਡੀ ਜਿਹੜੀ ਇਹ 'ਚ ਗੱਲ ਵੇਖਣ ਨੂੰ ਆ ਰਹੀ ਹੈ ਕਿ ਅਮਰੀਕਾ ਸਭ ਤੋਂ ਵੱਧ ਫਿਕਰਮੰਦ ਲੱਗ ਰਿਹਾ ਹੈ, ਇਰਾਨ ਨਾਲੋਂ ਵੀ ਵੱਧ, ਇਰਾਨ ਦੇ ਲੋਕਾਂ ਨਾਲੋਂ ਵੀ ਵੱਧ ਅਮਰੀਕਾ ਨੂੰ ਫਿਕਰਮੰਦੀ ਜਿਹੜੀ ਹੈ ਉਹ ਸਤਾ ਰਹੀ ਹੈ ਕਿ ਇਰਾਨ ਦੇ ਵਿੱਚ ਉਹ ਕਹਿੰਦੇ ਮੈਂ ਇਹੋ ਜਿਹਾ ਨਹੀਂ ਹੋਣ ਦਿਆਂਗੇ, ਅਸੀਂ ਸਖਤ ਕਦਮ ਚੁੱਕਾਂਗੇ ਔਰ ਸੰਭਾਵਨਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹਮਲਾ ਵੀ, ਜਿਹੜਾ ਵੱਡਾ ਹਮਲਾ ਵੀ ਹੋ ਸਕਦਾ। ਕਿਵੇਂ ਦੇਖਦੇ ਹੋ ਜੀ ਇਸ ਸਥਿਤੀ ਨੂੰ?
ਪੰਮ ਸਾਹਿਬ, ਅਸਲ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਸਿਸਟਮ ਦੇ ਵਿੱਚ ਵੀ ਜਦੋਂ ਤਾਂ ਅਮਰੀਕਾ ਕਿਸੇ ਤੇ ਬੰਬ ਸਿੱਟਦਾ ਹੈ, ਕਿਸੇ ਦੀ ਆਰਥਿਕ ਨਾਕਾਬੰਦੀ ਕਰਦਾ ਹੈ, ਉੱਥੋਂ ਦੇ ਲੋਕਾਂ ਦੀ ਜਿਉਣਾ ਦੁੱਭਰ ਕਰ ਦਿੰਦਾ ਹੈ, ਉਦੋਂ ਤਾਂ ਉਹ ਕਹਿੰਦਾ ਹੈ ਕਿ ਮੈਂ ਜੋ ਕੀਤਾ ਸਹੀ ਕੀਤਾ ਹੈ। ਲੇਕਿਨ ਅਗਰ ਕਿਸੇ ਹੋਰ ਮੁਲਕ ਦੇ ਵਿੱਚ ਇਹੀ ਕੁਝ ਵਾਪਰਦਾ ਹੈਗਾ ਤਾਂ ਫਿਰ ਉਹ ਕਹਿੰਦਾ, ਉਹ ਦੁਹਾਈ ਦਿੰਦਾ ਲੋਕ ਰਾਜ। ਆਪਦੇ ਦੇਸ਼ ਦੇ ਵਿੱਚ ਲੋਕ ਰਾਜ ਦੇ ਜਿਹੜੀਆਂ ਜੋ ਉਹਨਾਂ ਨੇ ਪਿਛਲੇ ਸਮੇਂ 'ਚ ਗੱਲਾਂ ਬਾਤਾਂ ਹੋਈਆਂ, ਜਿਸ ਢੰਗ ਨਾਲ ਲੋਕ ਰਾਜ ਨੂੰ ਉਹਨਾਂ ਨੇ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਸਿਸਟਮ ਨੂੰ, ਤਾਂ ਹੁਣ ਉਹ ਜਦੋਂ ਦੂਸਰੇ ਦੇਸ਼ ਦੇ ਉੱਤੇ ਲੋਕ ਰਾਜ ਦੀ ਗੱਲ ਕਰਨ ਤਾਂ ਫਿਰ ਉਹ ਹਾਸੋਹੀਣੀ ਲੱਗਦੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਦੁਨੀਆ ਦੇ ਵਿੱਚ ਇਸਲਾਮਿਕ ਕੰਟਰੀਜ਼ ਨੇ ਤੇ ਉਹਨਾਂ ਦੇ ਵਿੱਚੋਂ ਜਿਹੜਾ ਇਰਾਨ ਹੈ, ਉਹ ਪਿਛਲੇ ਲਗਭਗ ਅੱਧੀ ਸਦੀ ਤੋਂ ਹੀ ਕਹਿ ਲਈਏ ਆਪਾਂ ਕਿ ਉੱਥੇ ਉਹਨਾਂ ਦਾ ਸਿਸਟਮ ਇਸ ਢੰਗ ਦੇ ਵਿੱਚ ਚੱਲ ਰਿਹਾ ਹੈਗਾ ਕਿ ਉੱਥੇ ਜਿਹੜਾ ਹੈਗਾ ਜਿਹਨੂੰ ਸੋ ਕਾਲਡ ਧਾਰਮਿਕ ਸੱਤਾ ਜਿਹੜੀ ਹੈਗੀ, ਧਰਮ ਦੇ ਨਾਂ ਤੇ ਜਿਹੜੇ ਹੈਗਾ ਉੱਥੋਂ ਦੀ ਰਾਜਨੀਤੀ ਚੱਲਦੀ। ਹੁਣ ਕਿਸੇ ਨੂੰ ਵੈਸੇ ਤਾਂ ਧਰਮ ਦੇ ਨਾਂ ਦੇ ਉੱਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਠੀਕ ਹੈ, ਉਹ ਹਰ ਮੁਲਕ ਆਪਣੇ ਆਪ ਨੂੰ ਕਹਿੰਦਾ ਕਿ ਮੇਰਾ ਧਰਮ ਬਹੁਤ ਵਧੀਆ, ਹਰ ਧਰਮ ਕਹਿੰਦਾ ਕਿ ਮੇਰੇ ਮੁਤਾਬਕ ਸਿਸਟਮ ਚੱਲੇ। ਕਿਤੇ ਨਾ ਕਿਤੇ ਜਿਹੜਾ ਧਰਮ ਦੇ ਨਾਂ ਦੇ ਉੱਤੇ ਬੜੀ ਵੱਡੀ ਸਿਆਸਤ ਵੀ ਹੁੰਦੀ ਹੈ। ਹੁਣ ਅਸੀਂ ਜੇ ਵੇਖੀਏ ਤਾਂ ਜਿਹੜਾ ਇਰਾਨ ਹੈ, ਇਰਾਨ ਦੇ ਵਿੱਚ ਇੱਕ ਸਦੀ ਉੱਥੋਂ ਦੇ ਸ਼ਾਸਕ ਸੀਗੇ ਸ਼ਾਹ ਇਰਾਨ, ਉਹਦੇ ਸ਼ਾਸਨ ਦੇ ਦੌਰਾਨ ਲੋਕ ਆਰਥਿਕ ਤੌਰ ਤੇ ਬਹੁਤ ਸਾਊਂਡ ਹੋਏ। ਲੋਕਾਂ ਦੇ ਵਿੱਚ ਪੜ੍ਹਾਈ ਲਿਖਾਈ, ਖੇਡਾਂ, ਹਰ ਖੇਤਰ ਦੇ ਵਿੱਚ ਲੋਕਾਂ ਨੇ ਬਹੁਤ ਪ੍ਰਾਪਤੀਆਂ ਵੀ ਕੀਤੀਆਂ। ਲੇਕਿਨ ਉਹਦੇ ਵਿੱਚ ਇੱਕ ਜਿਹੜੀ ਪੱਛਮੀ ਸੱਭਿਅਤਾ ਸੀਗਾ ਉਹਦਾ ਬੋਲਬਾਲਾ ਵੀ ਉੱਥੋਂ ਉਹ ਸਾਰਾ ਕੁਝ ਜਿਹੜਾ ਹੈਗਾ ਜਿਹੜੀ ਧਾਰਮਿਕ ਅਕੀਦਿਆਂ ਦੇ ਵਿੱਚ ਉਹ ਸਾਰਾ ਕੁਝ ਢੁਕਵਾਂ ਨਹੀਂ। ਔਰ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਹੈਗੀ ਹੈ ਆਪਾਂ ਦੇਖਿਆ ਹੈਗਾ, ਕਿਉਂਕਿ ਤੁਸੀਂ ਵੀ ਉਸੇ ਦੌਰ ਦੇ ਵਿੱਚ ਲਗਭਗ ਸਮਝਣ ਲੱਗ ਪਏ ਸੀ ਗੱਲਾਂ ਨੂੰ, ਮੈਂ ਵੀ ਉਹ ਦੌਰ ਵੇਖਿਆ 78-79 ਦਾ। ਤਾਂ ਉਹਦੇ ਵਿੱਚ ਜਿਵੇਂ ਆਇਤੁੱਲਾ ਖਮੇਨੀ ਜਦੋਂ ਉਹ ਆਉਂਦੇ ਆ ਤਾਂ ਉਦੋਂ ਪਹਿਲਾਂ ਜੋ ਕੁਝ ਅੱਜ ਇਰਾਨ 'ਚ ਹੋ ਰਿਹਾ ਉਸ ਵੇਲੇ ਵੀ ਲਗਭਗ ਇਹੀ ਹਾਲਾਤਾਂ ਬਣੇ ਸੀ, ਇਹੋ ਜਿਹੇ ਹੀ ਵਿਦਰੋਹ ਸੀ, ਇਹੋ ਜਿਹਾ ਹੀ ਸਾਰਾ ਕੁਝ ਸੀ, ਇਹ ਵੀ ਦੰਗੇ ਹੋ ਰਹੇ ਸੀਗੇ। ਔਰ ਜਿਹੜੀ ਹੈਗੀ ਹੈ ਸ਼ਾਹ ਇਰਾਨ, ਜਿਹਦੇ ਬਾਰੇ ਕਿਹਾ ਜਾਂਦਾ ਸੀਗਾ ਕਿ ਉਹਨੇ ਬਹੁਤ ਵੱਡੀ ਪੱਧਰ ਦੇ ਉੱਤੇ ਆਰਥਿਕ ਤੌਰ ਇਰਾਨ ਦਾ ਪੈਸਾ ਸੀਗਾ, ਉਹਨੂੰ ਇੱਥੋਂ ਸ਼ਿਫਟ ਕਰਕੇ ਅਮਰੀਕਾ ਵਰਗੇ ਮੁਲਕ ਦੇ ਵਿੱਚ ਉਹ ਲੈ ਗਿਆ। ਔਰ ਉਹ ਸੀ ਕਿ ਇਹ ਜਿਹੜਾ ਹੈਗਾ ਧਰਮ, ਮਤਲਬ ਇੱਕ ਤਾਂ ਧਰਮੀ ਬੰਦਾ ਹੈ, ਇਹਨੇ ਦੇਸ਼ ਦੇ ਵਿੱਚ ਜਿਹੜੀਆਂ ਇਸਲਾਮਿਕ ਕਦਰਾਂ ਕੀਮਤਾਂ ਦੇ ਉਲਟ ਲੋਕਾਂ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ, ਇੰਨਾ ਕੁ ਕੰਮ ਕੀਤਾ ਜਿਹਦੇ ਨਾਲ ਸਾਰਾ ਸਿਸਟਮ ਹੈਗਾ ਤਹਿਸ ਨਹਿਸ ਹੋ ਗਿਆ ਧਰਮ ਦਾ।
ਜੀ।
ਤਾਂ ਹੁਣ ਇੱਥੇ ਧਾਰਮਿਕ ਰੈਵੋਲੂਸ਼ਨ ਲਿਆਂਦਾ ਜਾਊਗਾ, ਧਰਮ ਦਾ ਰਾਜ ਹੋਊਗਾ, ਧਰਮ ਦੇ ਮੁਤਾਬਕ ਸਭ ਕੁਝ ਹੋਊਗਾ। ਹੁਣ ਉਹ ਲੋਕਾਂ ਨੇ ਬੜੇ ਚਾਅ ਦੇ ਨਾਲ ਉਸ ਵੇਲੇ ਧਰਮ ਦਾ ਰਾਜ ਕਬੂਲਿਆ ਸੀ। ਔਰ ਜਿਹੜੇ ਲੋਕ ਪੱਛਮੀ ਸਭਿਅਤਾ ਨੂੰ ਪਸੰਦ ਕਰਨ ਵਾਲੇ ਸੀ ਉਹ ਥੋੜੇ ਰਹਿ ਗਏ ਤੇ ਅਲਟੀਮੇਟਲੀ ਜਿਹੜਾ ਹੈਗਾ ਖਮੇਨੀ ਨੇ ਲਗਾਤਾਰ ਉੱਤੇ 10 ਸਾਲ ਜਿਹੜਾ ਹੈਗਾ ਉਹ ਸੱਤਾ ਤੇ ਕਾਬਜ਼ ਰਿਹਾ। ਉਹ ਸੱਤਾ ਤੇ ਕਾਬਜ਼ ਰਹਿਣ ਦੇ ਨਾਲ ਨਾਲ ਪੰਮ ਸਾਹਿਬ ਇੱਕ ਜਿਹੜਾ ਹੋਰ ਉਦੋਂ ਵੱਡੀ ਜਿਹੜੀ ਗੱਲ ਆਈ ਕਿ ਉਦੋਂ ਲੋਕ ਖੁਦ ਚਾਹੁੰਦੇ ਸੀਗੇ ਕਿ ਇੱਥੇ ਧਰਮ ਦਾ ਰਾਜ, ਲੇਕਿਨ ਹੌਲੀ ਹੌਲੀ ਉਹਦੇ ਜਾਣ ਤੋਂ ਬਾਅਦ ਜਿਹੜਾ ਮੌਜੂਦਾ ਧਾਰਮਿਕ ਆਗੂ ਹੈ ਇਹਨੇ ਸੱਤਾ ਦੇ ਉੱਤੇ ਆਪਦੀ ਵਾਂਗਡੋਰ ਸੰਭਾਲੀ ਤੇ ਹੌਲੀ ਹੌਲੀ ਲਗਭਗ ਜਿਹੜਾ ਹੈਗਾ 4 ਦਹਾਕਿਆਂ ਤੋਂ ਇਹਦਾ ਇਰਾਨ ਦੀ ਸੱਤਾ ਦੇ ਉੱਤੇ ਖੇਮੇਨਈ ਆਇਤੁੱਲਾ ਇਹ ਉੱਤੇ ਕੰਟਰੋਲ ਹੈ ਇਹਨਾਂ ਦਾ। ਹੁਣ ਇਹਨਾਂ ਦੇ ਵਿੱਚ ਇਹ ਕਿਉਂਕਿ ਖੁਦ ਇਹ ਧਾਰਮਿਕ ਆਗੂ ਵੀ ਹੈ ਔਰ ਧਾਰਮਿਕ ਆਗੂ ਹੋਣ ਦੇ ਨਾਤੇ ਇਹਨਾਂ ਨੇ ਧਰਮ ਦੇ ਅਨੁਸਾਰ ਇੱਥੋਂ ਦੀ ਸੱਤਾ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਉਹਦੇ 'ਚ ਜਿਹੜੀਆਂ ਧਾਰਮਿਕ ਜਿਹੜੀਆਂ ਹੈਗੀਆਂ ਲੋੜਾਂ ਦੇ ਮੁਤਾਬਕ ਇਹਨੇ ਕੰਮ ਵੀ ਸਹਿਣ ਵੀ ਖੈਰ ਮੰਨਿਆ ਜਾਂਦਾ ਹੈ ਕਿ ਬਹੁਤ ਵਧੀਆ, ਬਹੁਤ ਸਾਫ਼ ਸੁਥਰਾ ਤੇ ਇਮਾਨਦਾਰ ਲੇਕਿਨ ਫਿਰ ਵੀ ਇਹਦੇ ਤੇ ਇਹਦੀਆਂ ਨੀਤੀਆਂ ਦੇ ਕਾਰਨ ਜਿਹੜਾ ਅਮਰੀਕਾ ਖੇਮਾ ਹੈਗਾ ਉਹਨੂੰ ਇਹ ਪਸੰਦ ਨਹੀਂ ਹੈ ਕਿ ਇੱਥੇ ਸਾਨੂੰ ਜਾਂ ਅਮਰੀਕਾ ਨੂੰ ਕੋਈ ਬੰਦਾ ਰੋਕੇ ਵੀ ਉਹ ਇੱਥੇ ਕੰਮ ਕਰਨ।
ਜੀ।
ਹੁਣ ਜਿਹੜਾ ਖੁਮੇਨੀ ਇਹਨਾਂ ਨੇ ਲਗਾਤਾਰ ਜਿਹੜਾ ਅਮਰੀਕਾ ਦੀਆਂ ਨੀਤੀਆਂ ਦੇ ਖਿਲਾਫ ਇਹ ਕੰਮ ਕੀਤਾ ਔਰ ਜਦੋਂ ਤੋਂ ਜਿਹੜੀਆਂ ਇਹ ਰੈਵੋਲੂਸ਼ਨਰੀ ਤਾਕਤਾਂ ਦੇ ਨਾਂ ਦੇ ਧਾਰਮਿਕ ਸੱਤਾ ਦੇ ਲੋਕ ਸੱਤਾ ਤੇ ਆਏ ਆ ਤੇ ਉਦੋਂ ਤੋਂ ਹੀ ਅਮਰੀਕਾ ਨੂੰ ਇਹ ਚੀਜ਼ਾਂ ਪਸੰਦ ਨਹੀਂ ਰਹੀਆਂ। ਹੁਣ ਆਪਾਂ ਵੇਖਿਆ ਜਾਵੇ ਕਿ ਜਿਹੜੀ ਪਿਛਲੇ ਸਮਿਆਂ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਇਰਾਨ ਦੀ ਸਰਕਾਰ ਨੇ ਆਪਣੇ ਆਪ ਨੂੰ ਮਜ਼ਬੂਤ ਕਰਨ ਵਾਸਤੇ ਤਾਂ ਕਿ ਜਿਹੜਾ ਅਮਰੀਕਾ ਜਾਂ ਇਜ਼ਰਾਈਲ ਉਹਦੇ ਤੇ ਅਟੈਕ ਨਾ ਕਰ ਸਕੇ, ਤਾਂ ਉਹਨਾਂ ਨੇ ਆਪਦੇ ਆਪ ਨੂੰ ਇੰਨਾ ਕੁ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਹਥਿਆਰਾਂ ਦੇ ਪੱਖ ਤੋਂ। ਤਾਂ ਔਰ ਉਹਦੇ ਸਿੱਟੇ ਆਪਾਂ ਵੇਖੇ ਵੀ ਪਿਛਲੇ ਜਿਹੜਾ ਇਜ਼ਰਾਈਲ ਤੇ ਇਰਾਨ ਦੇ ਜਿਹੜੀ ਲੜਾਈ ਦੇ ਕਿ ਇਰਾਨ ਲੋਕਾਂ ਦੀ ਨਜ਼ਰ ਦੇ ਵਿੱਚ ਪਹਿਲੀ ਵਾਰੀ ਇੱਕ ਸੁਪਰ ਪਾਵਰਾਂ ਦੇ ਵਿੱਚੋਂ ਹੀ ਪਾਵਰ ਬਣ ਕੇ ਨਿਕਲਿਆ ਵੀ ਜਿਹੜਾ ਕਿ ਇਜ਼ਰਾਈਲ ਵਰਗੇ ਵੱਡੀ ਤਾਕਤ ਨੂੰ ਮੁਕਾਬਲਾ ਕਰਨ ਦੇ ਲਈ ਉਹ ਲਗਾਤਾਰ ਉਹਦੇ ਤੇ ਉਹਨੇ ਉਹ ਨੱਕ 'ਚ ਦਮ ਕਰੀ ਰੱਖਿਆ ਸੀ।
ਤਾਂ ਇਹ ਸਾਰਾ ਕੁਝ ਜਿਹੜਾ ਸੀਗਾ, ਲੋਕ ਦੁਨੀਆ ਭਰ ਦੇ ਲੋਕ ਜਿਹੜੇ ਇਰਾਨ ਨੂੰ ਸਿਰਫ ਇੱਕ ਧਾਰਮਿਕ ਆਗੂ ਮੰਨਦੇ ਸੀਗੇ, ਉਹ ਸਮਝਦੇ ਸੀ ਕਿ ਇਹਦੇ ਕੋਲ ਕੋਈ ਪੁਰਾਣੇ ਟਾਈਪ ਦੇ ਹਥਿਆਰ ਹੋਣਗੇ। ਪਰ ਜਦੋਂ ਇਹਨੇ ਆਪਦੇ ਹਥਿਆਰਾਂ ਦੇ ਜਿਹੜੇ ਖਜ਼ਾਨਿਆਂ ਨੂੰ ਜਾਂ ਹਥਿਆਰਾਂ ਦੇ ਜਿਹੜੇ ਹੈਗੇ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਤਾਂ ਲੋਕ ਹੈਰਾਨ ਹੋ ਗਏ। ਇੱਥੋਂ ਤੱਕ ਕਿ ਜਿਹੜਾ ਦੁਨੀਆ ਦੀ ਸੁਪਰ ਪਾਵਰ ਰਿਹਾ ਰੂਸ ਵੀ, ਇੱਕ ਟਾਈਮ ਇਹੋ ਜਿਹਾ ਆਇਆ ਸੀਗਾ ਯੂਕਰੇਨ ਤੇ ਰਸ਼ੀਆ ਦੇ ਯੁੱਧ ਦੇ ਦੌਰਾਨ, ਜਦੋਂ ਕਿ ਰੂਸ ਦਾ ਲਗਾਤਾਰ ਉਹਦਾ ਜਿਹੜਾ ਏਅਰ ਸਟ੍ਰਾਈਕ ਸੀਗਾ ਉਹ ਫੇਲ ਹੋ ਰਿਹਾ ਸੀਗਾ ਤੇ ਉਹਦੇ ਜਹਾਜ਼ ਹੈਲੀਕਾਪਟਰ ਪੂਰੀ ਤਰ੍ਹਾਂ ਦੇ ਨਾਲ ਹਾਰ ਰਹੇ ਸੀ, ਡਿੱਗ ਰਹੇ ਸੀ। ਤਾਂ ਉਸ ਵੇਲੇ ਰਸ਼ੀਆ ਨੂੰ ਮੁੜ ਪੈਰਾਂ ਸਿਰ ਕਰਨ ਦੇ ਲਈ ਜਿਹੜਾ ਵਾਗਡੋਰ ਇਰਾਨ ਨੇ ਸੰਭਾਲੀ ਤੇ ਆਪਦੇ ਜਦੋਂ ਡਰੋਨ ਦਿੱਤੇ, ਫੇਰ ਜਾ ਕੇ ਜਿਹੜਾ ਰਸ਼ੀਆ ਪੈਰਾਂ ਸਿਰ ਹੋਇਆ ਸੀ ਤੇ ਫੇਰ ਉਹ ਦੁਬਾਰਾ ਲੜਾਈ ਦੇ ਵਿੱਚ ਆਇਆ ਸੀ। ਇਹ ਤੁਸੀਂ ਯਾਦ ਹੋਣਾ, ਇਹ 22 ਤੇ 23 ਦੇ ਦੌਰ ਦੇ ਦਰਮਿਆਨ। ਹੁਣ ਰਹੀ ਗੱਲ ਪੰਮ ਸਾਹਿਬ ਕਿ ਇਰਾਨ ਨੇ ਇਹ ਗੱਲ ਵੀ ਕਲੀਅਰ ਹੋ ਗਈ ਕਿ ਇਰਾਨ ਨੇ ਬੰਦਸ਼ਾਂ ਲੱਗਣ ਦੇ ਬਾਵਜੂਦ ਵੀ ਆਪਦੀ ਫੌਜੀ ਤਾਕਤ ਦਾ ਵੱਡੇ ਪੱਧਰ ਤੇ ਪਸਾਰਾ ਕੀਤਾ, ਵੱਡੇ ਪੱਧਰ ਤੇ ਇਸ ਨੂੰ ਬਣਾਇਆ। ਲੇਕਿਨ ਇਹ ਵੀ ਸੱਚ ਹੈਗਾ ਕਿ ਇਹਦਾ ਲੰਮੇ ਸਮੇਂ ਤੋਂ ਅਮਰੀਕਾ ਨੇ ਇਹਦੀਆਂ ਆਰਥਿਕ ਨਾਕਾਬੰਦੀ ਕੀਤੀ ਹੋਣ ਕਰਕੇ ਇਹਦੀਆਂ ਜਿਹੜੀਆਂ ਇਰਾਨ ਦੇ ਵਿੱਚ ਲੋਕਾਂ ਦੀ ਜਿਹੜੀ ਜੀਵਨ ਜਿਉਣ ਦਾ ਜਿਹੜਾ ਆਪਾਂ ਇਹ ਕਹਿ ਦਈਏ ਕਿ ਉਹਨਾਂ ਦੀਆਂ ਜਿਹੜੀਆਂ ਪ੍ਰਸਥਿਤੀਆਂ ਹੈਗੀਆਂ ਤੰਗ ਤੋਂ ਹੋਰ ਤੰਗ ਹੁੰਦੀਆਂ। ਹੁਣ ਕੋਈ ਜਿਹੜੇ ਲੋਕ ਹੈ ਉਹ ਕਿੰਨੀ ਕੁ ਦੇਰ ਤੱਕ ਇਕੱਲੇ ਧਰਮ ਦੇ ਨਾਂ ਦੇ ਉੱਤੇ ਭੁੱਖੇ ਤਿਹਾਏ ਲੋੜਾਂ ਤੋਂ ਵਾਂਝੇ ਰਹਿ ਕੇ ਜਿਉਣਗੇ। ਇਹ ਗੱਲ ਨੂੰ ਲੈ ਕੇ ਆਪਾਂ ਮਹਿਸੂਸ ਕੀਤਾ ਹੈਗਾ ਕਿ ਉਹਨਾਂ ਦੀਆਂ ਲੋੜ ਤੋਂ ਜ਼ਿਆਦਾ ਜਿਹੜੀਆਂ ਧਾਰਮਿਕ ਨੀਤੀਆਂ ਤੇ ਲੋਕਾਂ ਨੂੰ ਲਗਾਤਾਰ ਆਰਥਿਕ ਤੌਰ ਤੇ ਮੁਸੀਬਤਾਂ 'ਚ ਰਹਿਣ ਦੇ ਕਾਰਨ ਲੋਕਾਂ ਦੇ ਵਿੱਚ ਜਿਹੜੀ ਇਹ ਉੱਥੋਂ ਦੀ ਸਰਕਾਰ ਦੇ ਪ੍ਰਤੀ ਵਿਰੋਧ ਹੋਣਾ ਵਾਜਬ ਹੈ। ਲੇਕਿਨ ਇਸ ਵਿਰੋਧ ਦੇ ਨਾਲ ਨਾਲ ਇਸ ਕਮਜ਼ੋਰੀ ਦਾ ਜਿਹੜੇ ਇਰਾਨ ਦੇ ਵਿਰੋਧੀ ਲੋਕ ਹੈ ਉਹਨਾਂ ਨੂੰ ਵੀ ਪਤਾ ਹੈਗਾ ਕਿ ਇਰਾਨ ਦੇ ਅੰਦਰ ਕੁਝ ਧਿਰਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਕਿ ਚਾਹੁੰਦੀਆਂ ਨਹੀਂ ਹੈ ਕਿ ਉੱਥੇ ਜਿਹੜੇ ਸੱਤਾਧਾਰੀ ਲੋਕ ਹੈ ਉਹ ਲਗਾਤਾਰ ਇੱਥੇ ਰਹਿ ਕੇ ਉਹਨਾਂ ਨੂੰ ਖੁੱਲੀ ਪੱਛਮੀ ਸਭਿਅਤਾ ਵਰਗੀ ਜ਼ਿੰਦਗੀ ਜਿਉਣ ਤੋਂ ਰੋਕਣ। ਤਾਂ ਉਹ ਜਿਹੜੀਆਂ ਧਿਰਾਂ ਹੈਗੀਆਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਹੈਗਾ ਜਿਹੜੇ ਕਿਉਂਕਿ ਕੁਝ ਸਮੇਂ ਤੁਸੀਂ ਲੋਕਾਂ ਨੂੰ ਦਬਾ ਸਕਦੇ ਹੋ, ਲੇਕਿਨ ਅਖੀਰ ਤੇ ਜਦੋਂ ਕਿਤੇ ਕਮਜ਼ੋਰੀ ਮੁਲਕ ਦੀ ਸਾਹਮਣੇ ਆਉਂਦੀ ਹੈ ਤਾਂ ਫਿਰ ਇਹੋ ਜਿਹੀਆਂ ਧਿਰਾਂ ਵੀ ਹਾਵੀ ਹੋ ਜਾਂਦੀਆਂ। ਤਾਂ ਉਹਨਾਂ ਨੂੰ ਜਿਹੜਾ ਵਿਰੋਧੀ ਮੁਲਕ ਹੁੰਦੇ ਆ, ਦੇਸ਼ ਹੁੰਦੇ ਆ, ਉਹ ਉਹਨਾਂ ਨੂੰ ਵਰਤ ਲਏ ਆ। ਇਸੇ ਤਰ੍ਹਾਂ ਦੀ ਹਾਲਾਤ ਜਿਹੜੀ ਵੇਖਿਆ ਜਾਵੇ ਉਹ ਇਰਾਨ ਵਿੱਚ ਵੀ ਵੇਖਣ ਚ ਆਈ। ਔਰ ਕਿਉਂਕਿ ਜਿਹੜੇ ਹੁਣ ਦਾ ਜਿਹੜਾ ਬੇਟਾ ਸੀਗਾ, ਕਿਉਂਕਿ ਉਹ ਲਗਭਗ ਇਸ ਵੇਲੇ 60 68 ਸਾਲ ਦੀ ਉਮਰ ਦਾ, 66 ਸਾਲ ਦੀ ਉਮਰ ਦਾ ਹੈ, ਉਹ ਲਗਾਤਾਰ ਪਿਛਲੇ 50 ਸਾਲਾਂ ਤੋਂ ਅਮਰੀਕਾ ਦੇ ਵਿੱਚ ਜਲਾਵਤਨੀ ਕੱਟ ਰਿਹਾ। ਔਰ ਅਮਰੀਕਾ ਉਦੋਂ ਤੋਂ ਹੀ ਲਗਾਤਾਰ ਕੋਸ਼ਿਸ਼ 'ਚ ਹੈਗਾ ਕਿ ਇਸ ਦਾ ਇਸਤੇਮਾਲ ਕਰਕੇ ਦੁਬਾਰਾ ਅਮਰੀਕਾ ਇਸ ਖਿੱਤੇ ਦੇ ਵਿੱਚ ਆਪਦਾ ਦਬਦਬਾ ਬਣਾਵੇ। ਔਰ ਉਹਦੇ ਵਾਸਤੇ ਜਿਹੜੀ ਹੈਗੀ ਹੈ ਪਹਿਲਾਂ ਨਾਲੋਂ ਹੁਣ, ਕਿਉਂਕਿ ਉੱਥੇ ਇਜ਼ਰਾਈਲ ਦੇ ਤੇ ਇਰਾਨ ਦੀ ਲੜਾਈ ਨੇ ਇਹ ਵੀ ਸਿੱਧ ਕੀਤਾ ਹੈਗਾ ਕਿ ਜਿਹੜਾ ਇਰਾਨ ਦਾ ਮੌਜੂਦਾ ਸ਼ਾਸਕ ਹੈ ਉਹ ਇਜ਼ਰਾਈਲ ਵਾਸਤੇ ਕਿਸੇ ਸਮੇਂ ਵੀ ਖਤਰਨਾਕ ਸਿੱਧ ਹੋ ਸਕਦਾ ਹੈ ਤੇ ਉਹ ਜਿਹੜੇ ਹੁਣ ਉਹਨਾਂ ਦੀ ਲਗਾਤਾਰ ਇਹ ਕੋਸ਼ਿਸ਼ ਰਹੀ ਹੈ ਕਿ ਇਰਾਨ ਦੇ ਵਿੱਚ ਜਿਹੜੀ ਸੱਤਾ ਹੈਗੀ ਹੈ ਉਹਦੀ ਹੁਣ ਤਬਦੀਲੀ ਤੇ ਸੱਤਾ ਦੇ ਵਿੱਚ ਆਇਤੁੱਲਾ ਜਿਹੜੇ ਖਮੇਨਈ ਹੈ ਇਹਨੂੰ ਪਾਸੇ ਕਰਕੇ ਇੱਥੇ ਕੋਈ ਇਹੋ ਜਿਹੀ ਕਠਪੁਤਲੀ ਸਰਕਾਰ ਬਣਾਈ ਜਾਵੇ ਜਿਹਦੇ ਵਿੱਚ ਅਮਰੀਕਾ, ਇਜ਼ਰਾਈਲ ਤੇ ਇਹਨਾਂ ਦੇ ਜਿਹੜੇ ਮਿੱਤਰ ਲੋਕ ਹੈ ਉਹ ਆਵਦੇ ਮਨਮਰਜ਼ੀ ਦੇ ਨਾਲ ਇਰਾਨ ਦੇ ਨਾਲ ਵਪਾਰ ਕਰ ਸਕਣ, ਉਹਦੇ ਜਿਹੜੇ ਕੁਦਰਤੀ ਸੋਮੇ ਹੈ ਉਹਨਾਂ ਦਾ ਇਸਤੇਮਾਲ ਕਰ ਸਕਣ ਤੇ ਇੱਥੋਂ ਦੇ ਲੋਕਾਂ ਨੂੰ ਇਹ ਵਿਖਾ ਕੇ ਕਿ ਅਸੀਂ ਤਾਂ ਤੁਹਾਡੇ ਲਈ ਜਿਹੜਾ ਇੱਕ ਨਵੇਂ ਰਾਹ ਖੋਲ੍ਹਤੇ ਹੈ, ਨਵੀਂ ਜ਼ਿੰਦਗੀ ਖੁੱਲੀ।
ਜੀ।
ਲੇਕਿਨ ਮੈਨੂੰ ਪਤਾ ਹੈ ਜਾਂ ਤੁਸੀਂ ਵੀ ਮਹਿਸੂਸ ਕਰਦੇ ਹੋ ਕਿ ਉੱਥੇ ਇਸਲਾਮ ਦੇ ਖਿਲਾਫ ਇਸ ਖਿੱਤੇ ਦੇ ਵਿੱਚ ਕੋਈ ਵੀ ਧਿਰ ਜੇ ਆ ਕੇ ਕਹੇ ਕਿ ਮੈਂ ਇਸਲਾਮੀ ਕਦਰਾਂ ਕੀਮਤਾਂ ਤੋਂ ਉਲਟ ਜਾ ਕੇ ਕੰਮ ਕਰਾਂਗੇ ਤਾਂ ਆਮ ਲੋਕ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਹੁਣ ਇਹ ਜਿਹੜਾ ਆਪਾਂ ਵੇਖ ਰਹੇ ਹਾਂ ਮੌਜੂਦਾ ਜੇ ਹਾਲਾਤ ਵੇਖੀਏ ਤਾਂ ਤਕਰੀਬਨ ਇਹ ਦਸੰਬਰ 28 ਤੋਂ ਇਹ ਜਿਹੜਾ ਸੰਘਰਸ਼ ਸ਼ੁਰੂ ਹੋਇਆ। ਪਹਿਲਾਂ ਕੁਝ ਵਪਾਰੀਆਂ ਨੇ ਵਿਰੋਧ ਕੀਤਾ, ਫਿਰ ਵਪਾਰੀਆਂ ਤੋਂ ਇੱਕ ਸ਼ਹਿਰ ਤੋਂ ਸ਼ੁਰੂ ਹੁੰਦਾ ਹੁੰਦਾ ਇਹ ਜਾ ਕੇ ਪੂਰੇ ਦੇਸ਼ ਵਿੱਚ ਵਿਰੋਧ ਸ਼ੁਰੂ ਹੋਇਆ। ਫਿਰ ਹੌਲੀ ਹੌਲੀ ਜਿਹੜਾ ਹੈਗਾ ਲੋਕ ਉਹਦੇ ਨਾਲ ਜਿਵੇਂ ਕਹਿੰਦੇ ਨਾ ਵੀ ਅਕੇਲਾ ਚਲਾ ਥਾ ਮੈਂ, ਔਰ ਫਿਰ ਜਿਹੜਾ ਹੈਗਾ ਕਾਰਵਾਂ ਬਣਤਾ ਚਲਾ ਗਿਆ ਹਨਾ। ਉਹ ਹੁਣ ਉਹ ਕਾਰਵਾਂ ਬਣ ਗਿਆ। ਔਰ ਕਾਰਵਾਂ ਜਿਹੜਾ ਹੈਗਾ ਉਹਦੇ ਚ ਜਿਹੜੀ ਸਰਕਾਰ ਹੈ ਪਹਿਲਾਂ ਤਾਂ ਉਹ ਸਮਝ ਹੀ ਨਹੀਂ ਸਕੀ ਕਿ ਇੰਨੀ ਛੇਤੀ ਇਹ ਸਾਰਾ ਕੁਝ ਕਿਵੇਂ ਹੋ ਗਿਆ। ਲੇਕਿਨ ਹੁਣ ਕਿਉਂਕਿ ਇਸ ਗੱਲ ਦਾ ਅਹਿਸਾਸ ਯੁੱਧ ਦੇ ਦਰਮਿਆਨ ਵੀ ਜਦੋਂ ਇਜ਼ਰਾਈਲ ਦਾ ਤੇ ਇਰਾਨ ਦਾ ਯੁੱਧ ਚੱਲ ਰਿਹਾ ਸੀਗਾ ਉਦੋਂ ਵੀ ਇਹ ਗੱਲਾਂ ਆਉਣ ਲੱਗ ਪਈਆਂ ਸੀਗੀਆਂ ਕਿ ਸ਼ਾਇਦ ਦੇਸ਼ ਦੇ ਵਿੱਚ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਆ ਕਿ ਇਹ ਹੋ ਸਕਦਾ ਕਿ ਲੋਕ ਬਾਗੀ ਹੋ ਜਾਣ। ਲੇਕਿਨ ਉਸ ਵੇਲੇ ਕਿਵੇਂ ਨਾ ਕਿਵੇਂ ਕੰਟਰੋਲ ਰਿਹਾ। ਲੇਕਿਨ ਹੁਣ ਮੌਕਾ ਲੱਗਦਿਆਂ ਹੋਇਆਂ ਕਿਉਂਕਿ ਜਿਵੇਂ ਅਮਰੀਕਨ ਡਾਲਰ ਦੇ ਮੁਕਾਬਲੇ ਇੱਥੋਂ ਦਾ ਜਿਹੜਾ ਰਿਆਲ ਹੈ ਉਹਦੀ ਜਿਹੜੀ ਦੁਰਦਸ਼ਾ ਹੋਈ ਹੈ ਪਿਛਲੇ ਸਾਲਾਂ ਦੇ ਵਿੱਚ ਤੇ ਜਿਹੜੀ ਮੌਜੂਦਾ, ਤਾਂ ਉਹਦੇ ਨਾਲ ਲੋਕਾਂ ਦੇ ਜੀਵਨ ਜਿਉਣ ਦੀਆਂ ਜਿਹੜੀਆਂ ਉਹਨਾਂ ਦੀਆਂ ਲੋੜਾਂ ਸੀਗੀਆਂ ਉਹ ਬਹੁਤ ਜ਼ਿਆਦਾ ਮਹਿੰਗਾਈ।
ਜੀ
ਔਰ ਮਹਿੰਗਾਈ ਤੋਂ ਅੱਗੇ ਕਿਉਂਕਿ ਸਰਕਾਰ ਨੇ ਜਾਂ ਤਾਂ ਹੋਵੇ ਨਾ ਕਿ ਉਸ ਮਹਿੰਗਾਈ ਨੂੰ ਰੋਕਣ ਦੇ ਲਈ ਸਰਕਾਰ ਕੋਈ ਕੰਮ ਕਰੇ, ਔਰ ਸਰਕਾਰ ਦੇ ਕੋਲੇ ਮਹਿੰਗਾਈ ਨੂੰ ਰੋਕਣ ਦਾ ਕੋਈ ਆਪਸ਼ਨ ਹੀ ਨਹੀਂ ਹੈਗੀ, ਕਿਉਂਕਿ ਉਹਦੀ ਨਾਕਾਬੰਦੀ ਕੀਤੀ ਹੋਈ ਹੈ। ਹੁਣ ਉਹ ਜੇ ਤਾਂ ਰਸ਼ੀਆ ਨੂੰ ਛੱਡਦਾ ਤਾਂ ਅਮਰੀਕਾ ਦੇ ਮੁਤਾਬਕ ਚਾਹੁੰਦਾ, ਤਾਂ ਅਮਰੀਕਾ ਨਹੀਂ ਚਾਹੁੰਦਾ ਕਿ ਖਮੇਨੀ ਜਿਹੜੀ ਹੈਗੀ ਹੈ ਆਇਤੁੱਲਾ ਦੇ ਮੁਤਾਬਕ ਸਰਕਾਰ ਚੱਲੇ, ਉਹ ਤਾਂ ਫਿਰ ਅਮਰੀਕਾ ਆਪਦੇ ਢੰਗ ਨਾਲ ਚਲਾਊ। ਤਾਂ ਇਸ ਕਰਕੇ ਜਿਹੜੀ ਹੈਗੀ ਉਹਦੇ ਚ ਸੁਧਾਰ ਹੋਣ ਦੀ ਕੋਈ ਸੰਭਾਵਨਾ ਵੀ ਨਹੀਂ। ਤਾਂ ਜਿਹੜੀ ਹੈਗੀ ਹੈ ਸਰਕਾਰ ਨੇ ਆਉਂਦੇ ਜਿਹੜੇ ਬਜਟ ਦੇ ਵਿੱਚ ਜਿਹੜਾ ਹੈਗਾ ਟੈਕਸ ਜਿਹੜਾ ਹੈਗਾ ਉਹ ਵਧਾਉਣ ਦਾ ਫੈਸਲਾ ਕੀਤਾ। ਉਹ ਜਿਹੜਾ ਉਹ ਟੈਕਸ ਜਿੰਨੇ ਪਰਸੈਂਟ ਹੋਰ ਵਧਾ ਰਹੇ ਸੀ, ਤਾਂ ਲੋਕਾਂ ਨੂੰ ਇਹ ਲੱਗਦਾ ਸੀ, ਵਪਾਰੀਆਂ ਨੂੰ ਇਹ ਲੱਗਦਾ ਸੀਗਾ ਕਿ ਇੰਨਾ ਟੈਕਸ ਵਧਣ ਦੇ ਨਾਲ ਸਾਡਾ ਜੀਵਨ ਪੱਧਰ ਤਾਂ ਬਹੁਤ ਔਖਾ ਹੋ ਜਾਊਗਾ।
ਬਿਲਕੁਲ।
ਅਸੀਂ ਤਾਂ ਇਸ ਜਿਉਣਾ ਦੁੱਭਰ ਹੋ ਜੂ ਸਾਡੇ ਵਾਸਤੇ। ਇਹ ਗੱਲ ਠੀਕ ਹੈ ਕਿ ਉਹਨੂੰ ਉਸ ਹਵਾ ਨੂੰ ਦੇਣ 'ਚ ਅਮਰੀਕਾ ਦਾ ਹੱਥ ਹੋ ਸਕਦਾ ਹੈ, ਉਸ ਬਲਦੀ ਦੇ ਉੱਤੇ ਤੇਲ ਪਾਉਣ ਦੇ ਵਿੱਚ ਇਜ਼ਰਾਈਲ ਦਾ ਵੀ ਹੱਥ ਹੋ ਸਕਦਾ ਹੈ। ਲੇਕਿਨ ਇਹ ਗੱਲ ਤੋਂ ਵੀ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਇਹ ਸਾਰੇ ਕੁਝ ਦੇ ਵਿੱਚ ਅਮਰੀਕਾ ਤੇ ਇਜ਼ਰਾਈਲ ਤੋਂ ਬਿਨਾਂ ਵੀ ਜਿਹੜੀ ਇੱਥੋਂ ਦਾ ਜਿਹੜਾ ਸਿਸਟਮ ਹੈ, ਇੱਥੋਂ ਦੀ ਮਹਿੰਗਾਈ ਹੈ, ਉਹ ਵੀ ਕਿਸੇ ਹੱਦ ਤੱਕ ਜ਼ਿੰਮੇਵਾਰ ਹੈ। ਔਰ ਉਸ ਮਹਿੰਗਾਈ ਦੇ ਕਾਰਨ ਹੀ ਜਿਹੜਾ ਸਾਰਾ ਕੁਝ ਇਹ ਵਿਰੋਧ ਲੋਕਾਂ ਨੂੰ ਮਜਬੂਰ ਕੀਤਾ ਲੋਕ। ਹੁਣ ਜਿਹੜਾ ਉੱਥੋਂ ਦੇ ਕਿਉਂਕਿ ਪਹਿਲਾਂ ਤਾਂ ਇਰਾਨ ਨੇ ਇਹਨਾਂ ਜਿਹੜੀਆਂ ਮਰਨ ਵਾਲਿਆਂ ਦੀ ਗਿਣਤੀ ਕੋਈ ਬਹੁਤੀ ਦੱਸੀ ਨਹੀਂ ਸੀ, ਲੇਕਿਨ ਹੁਣ ਹੌਲੀ ਹੌਲੀ ਜਿਹੜੀ ਹੈਗੀ ਹੈ ਮਰਨ ਵਾਲਿਆਂ ਦੀ, ਫੱਟੜਾਂ ਦੀ ਗਿਣਤੀ ਜਿਹੜੀ ਹੈਗੀ ਆਉਣ ਲੱਗ ਪਈ ਹੈ। ਔਰ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ ਕਿ ਹਜ਼ਾਰਾਂ ਦੀ ਗਿਣਤੀ 'ਚ ਮਰਨ ਵਾਲਿਆਂ ਦੀ ਗਿਣਤੀ ਹਜ਼ਾਰਾਂ ਦੀ, ਲੇਕਿਨ
544 ਦੱਸਿਆ ਜਾ ਰਿਹਾ ਹੈ।
ਪਰ ਜਿਹੜੀ ਉੱਥੋਂ ਦੀਆਂ ਇਰਾਨ ਦੇ ਜਿਹੜੇ ਹੈਗੇ ਆ ਜਿਵੇਂ ਵਿਦੇਸ਼ ਮੰਤਰੀ ਹੈ ਅਬਾਸ ਅਰਾਗਚੀ, ਇਹਨਾਂ ਨੇ ਜਿਹੜੇ ਹੈਗੇ ਆ ਮੌਜੂਦਾ ਹਾਲਾਤਾਂ ਦੇ ਉੱਤੇ ਜਿਵੇਂ ਬਿਆਨਬਾਜ਼ੀ ਕੀਤੀ ਹੈ, ਔਰ ਇਹਨਾਂ ਨੇ ਇਹ ਵੀ ਕਿਹਾ ਕਿ ਮੰਨਿਆ ਵੀ ਇੱਕ ਤਰ੍ਹਾਂ ਦੇ ਨਾਲ ਕਿ ਜਿਹੜੇ ਹੈਗੇ ਆ ਹੁਣ ਤੱਕ ਜਿਹੜੇ ਹੈਗੇ ਆ 544 ਜਿਹੜਾ ਹੈਗਾ ਲੋਕ ਹੈ ਉਹ ਮਾਰੇ ਗਏ ਆ, ਔਰ ਇਹਦੇ ਤੋਂ ਫੱਟੜਾਂ ਦੀ ਵੀ ਗਿਣਤੀ ਕਾਫੀ ਹੈ, 1000 ਦੇ ਤੋਂ ਵੀ ਉੱਪਰ ਹੈ, ਤੇ ਕੁਝ ਬੱਚਿਆਂ ਦੀ ਵੀ ਡੈਥ ਹੋਈ ਹੈ। ਲੇਕਿਨ ਇਹਦੇ ਨਾਲ ਨਾਲ ਜਿਹੜੀ ਹੈਗੀ ਸਭ ਤੋਂ ਵੱਡੀ ਜਿਹੜੀ ਗੱਲ ਵੇਖਣ ਚ ਆਈ ਹੈ ਕਿ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇਹ ਹਿੰਸਾ ਹੋਈ ਹੈ, ਇਸ ਹਿੰਸਾ ਦੇ ਵਿੱਚ ਕੁਝ ਵਿਦੇਸ਼ੀ ਤਾਕਤਾਂ ਨੇ
ਉਹ ਸਿੱਧਾ ਸਿੱਧਾ ਦੋਸ਼ ਜਿਹੜਾ ਹੈ ਉਹ ਇਜ਼ਰਾਈਲ ਤੇ ਲਾ ਰਿਹਾ ਵੀ ਇਜ਼ਰਾਈਲ ਜਿਹੜੀ ਉਹਦੇ ਪਿਛਲੇ ਦਿਨਾਂ ਦੇ ਵਿੱਚ ਇਰਾਨ ਨਾਲ ਛੇੜਛਾੜ ਦੇ ਵਿੱਚ ਜਿਹੜੀ ਉਹਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਉਹ ਨਮੋਸ਼ੀ ਦਾ ਕਹਿੰਦੇ ਬਦਲਾ ਲਿਆ ਜਾ ਰਿਹਾ।
ਹਾਂ ਬਿਲਕੁਲ, ਉਹਨਾਂ ਨੇ ਇਜ਼ਰਾਈਲ ਦੇ ਉੱਤੇ ਸਿੱਧੇ ਤੌਰ ਤੇ ਲਾਇਆ, ਔਰ ਇਜ਼ਰਾਈਲ ਜੇ ਇਜ਼ਰਾਈਲ ਦੇ ਉੱਤੇ ਦੋਸ਼ ਲੱਗਦਾ ਤਾਂ ਇਹਦਾ ਮਤਲਬ ਇਜ਼ਰਾਈਲ ਤੇ ਅਮਰੀਕਾ ਤੇ ਵੀ ਜਿਹੜਾ ਹੈਗਾ ਉਹ ਦੋਸ਼ ਲੱਗਦਾ।
ਅਮਰੀਕਾ ਦਾ ਸਿੱਧੇ ਰੂਪ ਦੇ ਵਿੱਚ ਸਾਹਮਣੇ ਆ ਰਿਹਾ ਨਾ ਜੀ।
ਹਾਂ, ਅਮਰੀਕਾ ਦਾ ਮਤਲਬ ਉਹਦੇ ਤੇ ਅਟੈਕ ਹੀ ਕਰਨ ਵਾਸਤੇ ਵੀ ਕਹੀ ਜਾਂਦਾ ਕਿ ਜੇ ਤੁਸੀਂ ਮਰਨ ਵਾਲਿਆਂ ਦੀ ਗਿਣਤੀ ਨੂੰ ਨਾ ਰੋਕਿਆ, ਨਾ ਜੇ ਇਹਨਾਂ ਨੂੰ ਲੋਕਾਂ ਨੂੰ ਸ਼ਾਂਤ ਨਾ ਕੀਤਾ ਤਾਂ ਅਸੀਂ ਤੁਹਾਡੇ ਤੇ ਮਜਬੂਰੀ ਅਟੈਕ ਕਰਾਂਗੇ। ਤਾਂ ਉਹ ਸਾਰਾ ਕੁਝ ਜਿਹੜਾ ਹੈਗਾ ਭੰਮ ਸਾਹਿਬ ਇੱਕ ਗਿਣੀ ਮਿਥੇ ਜਿਹੜੇ ਹਰ ਧਿਰ ਜਿਹੜੀ ਹੈਗੀ ਹੈ ਆਪਣੇ ਆਪਣੇ ਥਾਂ ਤੇ ਉਹ ਕੋਸ਼ਿਸ਼ ਕਰ ਰਹੀ ਹੈਗੀ ਹੈ ਕਿ ਇਸ ਸਥਿਤੀ ਦਾ ਵੱਧ ਤੋਂ ਵੱਧ ਲਾਹਾ ਲਿਆ ਜਾਵੇ। ਔਰ ਇਹ ਆਪਾਂ ਦੇਖਿਆ ਹੈਗਾ ਪਿਛਲੇ ਸ਼ੁੱਕਰਵਾਰ ਵੀ ਸ਼ਾਇਦ ਆਪਾਂ ਡਿਸਕਸ ਕੀਤਾ ਸੀਗਾ ਕਿ ਇਸ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਚੀਨ, ਇਰਾਨ, ਜਿਹੜਾ ਹੈਗਾ ਰਸ਼ੀਆ ਤੇ ਸਾਊਥ ਅਫਰੀਕਾ, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਇਹਦਾ ਗੰਭੀਰ ਨੋਟਿਸ ਲਿਆ ਗਿਆ। ਔਰ ਉਹਨਾਂ ਨੇ ਕੋਸ਼ਿਸ਼ ਉਹਨਾਂ ਦਾ ਇਹ ਸੀਗਾ ਕਿ ਇਹ ਅਮਰੀਕਾ ਇਸ ਤੋਂ ਪਹਿਲਾਂ ਕਿ ਉਹ ਹੋਰ ਕੋਈ ਵੱਡਾ ਐਕਸ਼ਨ ਕਰੇ ਤਾਂ ਉਹਨਾਂ ਨੇ ਸੋਚਿਆ ਕਿ ਇਹਦੇ ਤੇ ਸਾਨੂੰ ਹੁਣ ਤੋਂ ਹੀ ਅਲਰਟ ਹੋ ਜਾਣਾ ਚਾਹੀਦਾ। ਔਰ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਸਮੁੰਦਰੀ ਜਿਹੜਾ ਹੈਗਾ ਉੱਥੋਂ ਦਾ ਅਟਲਾਂਟਿਕ ਸਮੁੰਦਰ ਦੇ ਵਿੱਚ ਅਫਰੀਕਾ ਦੇ ਕੋਲ, ਸਾਊਥ ਅਫਰੀਕਾ ਦੇ ਕੋਲ ਉਹਨਾਂ ਨੇ ਆਪਦੇ ਜਿਹੜੀ ਹੈਗੀਆਂ ਐਕਟੀਵਿਟੀਜ਼ ਵਧਾ ਦਿੱਤੀਆਂ। ਔਰ ਐਕਟੀਵਿਟੀਜ਼ ਉੱਥੇ ਜਾਂ ਫੌਜੀ ਜਿਹੜਾ ਆਪਾਂ ਕਹਿੰਦੇ ਆ ਨਾ ਨੇਵੀ ਦਾ ਰਿਹਰਸਲ ਕਰਨੀ ਸ਼ੁਰੂ ਕਰ ਹੁਣ ਉਸ ਸਾਰੇ ਕੁਝ ਦੇ ਦਰਮਿਆਨ ਆਇਤੁੱਲਾ ਖਮੇਨੀ ਹੈਗਾ, ਆਇਤੁੱਲਾ ਇਹਨਾਂ ਦਾ ਧਾਰਮਿਕ ਆਗੂ ਹੈ ਜਾਂ ਰਾਸ਼ਟਰਪਤੀ ਹੈ, ਉਹਦੇ ਵੱਲੋਂ ਇਹ ਜਿਹੜਾ ਆਇਆ ਬਿਆਨ ਹੈ, ਉਸ ਬਿਆਨ ਦਾ ਅਸਰ ਇਹ ਹੋਇਆ ਕਿ ਜਿਹੜੇ ਲੋਕ ਪਹਿਲਾਂ ਵਿਰੋਧ ਕਰਦੇ ਸੀ ਤਾਂ ਕੁਝ ਲੋਕਾਂ ਦਾ ਵੱਡੇ ਪੱਧਰ ਤੇ ਲੋਕਾਂ ਨੇ ਇਕੱਠੇ ਹੋ ਕੇ ਉਸ ਧਾਰਮਿਕ ਜਿਹੜੀ ਸੱਤਾ ਹੈਗੀ ਹੈ ਉਹਦੇ ਹੱਕ ਵਿੱਚ ਜਾਂ ਖੁਮੈਨੀ ਦੇ ਹੱਕ ਵਿੱਚ ਜਿਹੜਾ ਹੈਗਾ ਪ੍ਰਦਰਸ਼ਨ ਕਰਨੇ ਸ਼ੁਰੂ ਕਰ।
ਜੀ।
ਔਰ ਉਹਨਾਂ ਪ੍ਰਦਰਸ਼ਨਾਂ ਦਾ ਅਸਰ ਇਹ ਹੋਇਆ ਕਿ ਇਹ ਦੁਨੀਆ ਦੇ ਵਿੱਚ ਇੱਕ ਵੱਡੇ ਪੱਧਰ ਤੇ ਇਹ ਵਿਚਾਰ ਆਇਆ ਕਿ ਜਿਹੜਾ ਵਾਕਿਆ ਹੀ ਹੋ ਸਕਦਾ ਹੈਗਾ ਕਿ ਇਰਾਨ ਜਿਹੜਾ ਇਤਰਾਜ਼ ਕਰਦਾ ਹੈਗਾ ਕਿ ਇਹਨਾਂ ਦੇ ਮੁਲਕ ਦੇ ਵਿੱਚ ਜਿਹੜਾ ਹੈਗਾ ਅਮਰੀਕਾ ਤੇ ਇਜ਼ਰਾਈਲ ਇਹ ਦੰਗੇ ਕਰਾ ਰਿਹਾ ਹੈਗਾ, ਤਾਂ ਸੰਭਵ ਹੈ ਕਿ ਇਹ ਵਾਕਿਆ ਹੀ ਇਹ ਵੀ ਹੋਊਗਾ ਕਿ ਇਹ ਇਜ਼ਰਾਈਲ, ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਉਹ ਤਾਂ ਖਮੇਨਈ ਦੇ ਪੱਖ ਵਿੱਚ ਖੜ ਗਏ ਆ ਕੇ। ਤਾਂ ਇਹ ਸਾਰੀਆਂ ਜਿਹੜੀਆਂ ਹਾਲਾਤ ਹੈਗੇ ਪੰਮ ਸਾਹਿਬ, ਇਹਨੇ ਇੱਕ ਵੱਖਰੀ ਤਰ੍ਹਾਂ ਦੀ ਪ੍ਰਸਥਿਤੀ ਬਣਾਈ ਹੋਈ ਹੈ। ਔਰ ਅਮਰੀਕਾ ਲਗਾਤਾਰ ਇਹ ਦਬਾਅ ਬਣਾ ਰਿਹਾ ਹੈ ਕਿ ਜਿਹੜਾ ਉਹ ਇਰਾਨ ਦੇ ਉੱਤੇ ਜੇ ਇਰਾਨ ਦੇ ਵਿੱਚ ਸਥਿਤੀ ਨਾ ਸੁਧਰੀ ਤਾਂ ਉਹ ਕਿਸੇ ਟਾਈਮ ਤੇ ਵੀ ਅਟੈਕ ਕਰ ਸਕਦਾ ਹੈ। ਔਰ ਜਿਹੜੀਆਂ ਅੱਜ ਦੀਆਂ ਖਬਰਾਂ ਮੁਤਾਬਕ ਵੀ ਜਿਹੜਾ ਹੈਗਾ ਵੀ ਅਮਰੀਕਾ ਦੇ ਕੁਝ ਵੱਡੇ ਜਹਾਜ਼ ਜਿਹੜੇ ਮਾਲ ਢੋਣ ਵਾਲੇ ਹੁੰਦੇ ਆ, ਉਹ ਹਥਿਆਰਾਂ ਨੂੰ ਲੈ ਕੇ ਜਿਹੜਾ ਜਰਮਨ ਤੋਂ ਜਿਹੜੇ ਹੈਗੇ ਆ ਉਹ ਆਪਦੇ ਇਰਾਨ ਦੇ ਨੇੜੇ ਦੇ ਜਿਹੜੇ ਮੁਲਕਾਂ ਜਿੱਥੇ ਉਹਨਾਂ ਦੇ ਅੱਡੇ ਆ ਅਮਰੀਕਾ ਦੇ, ਉਧਰ ਨੂੰ ਚੱਲ ਪਏ ਆ। ਤਾਂ ਉਹਨਾਂ ਦੇ ਜੇ ਇਹ ਖਬਰਾਂ ਨੂੰ ਵੇਖਿਆ ਜਾਵੇ, ਸਹੀ ਮੰਨਿਆ ਜਾਵੇ, ਤਾਂ ਇਹ ਵੀ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਹੈਗੀਆਂ ਕਿ ਜਲਦੀ ਹੀ ਸ਼ਾਇਦ ਅਮਰੀਕਾ ਇਰਾਨ ਦੇ ਉੱਤੇ, ਕਿਉਂਕਿ ਉਹ ਅਮਰੀਕਾ ਨਹੀਂ ਚਾਹੂਗਾ ਕਿ ਇਹਦਾ ਜਿਹੜਾ ਹਾਲਾਤਾਂ ਦਾ ਜਿਹੜਾ ਸਹੀ ਫਾਇਦਾ ਨਾ ਲਿਆ ਜਾਵੇ, ਤਾਂ ਉਹ ਇਹਨੂੰ ਟਾਲਾ ਨਹੀਂ ਵੱਟੂਗਾ। ਤਾਂ ਉਹ ਕੋਸ਼ਿਸ਼ ਹੈ ਯਾਨੀ ਕਿ ਮੰਨੀ ਜਾ ਰਹੀ ਹੈ ਕਿ ਉਹ ਜਲਦੀ ਹੀ ਅਮਰੀਕਾ ਇਰਾਨ ਦੇ ਉੱਤੇ ਕੋਈ ਅਟੈਕ ਕਰਕੇ ਜਿਹੜੀ ਹੈਗੀ ਹੈ ਸਥਿਤੀ ਨੂੰ ਬਦਲਣ ਦੀ ਜਾਂ ਖਮੇਨੀ ਨੂੰ ਸੱਤਾ ਤੋਂ ਲਾਂਭੇ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰ ਸਕਦਾ। ਤੇ ਦੂਸਰੇ ਪਾਸੇ ਜਿਹੜਾ ਹੈਗਾ ਉੱਥੋਂ ਦੀ ਸੱਤਾਧਾਰੀ ਜਿਹੜੇ ਇਰਾਨੀ ਸ਼ਾਸਕ ਹੈ, ਉਹਨਾਂ ਵੱਲੋਂ, ਉਹਨਾਂ ਦੀ ਆਰਮੀ ਵੱਲੋਂ ਅਮਰੀਕਾ ਨੂੰ ਲਗਾਤਾਰ ਵਾਰਨਿੰਗ ਦਿੱਤੀ ਜਾ ਰਹੀ ਹੈ ਕਿ ਜੇ ਅਗਰ ਉਹਨੇ ਇਹੋ ਜਿਹੀ ਕੋਈ ਗਲਤੀ ਕੀਤੀ ਤਾਂ ਉਹਦੇ ਜਿਹੜੇ ਹੈਗੇ ਆ ਇੱਥੋਂ ਭਾਵੇਂ ਉਹ ਸਮੁੰਦਰੀ ਜਹਾਜ਼ ਹੋਣ, ਭਾਵੇਂ ਉਹਨਾਂ ਦੇ ਅੱਡੇ ਹੋਣ ਵੱਖ-ਵੱਖ ਮੁਲਕਾਂ ਦੇ ਵਿੱਚ, ਉਹਨਾਂ ਦੇ ਉੱਤੇ ਉਹ ਅਟੈਕ ਕਰਨ ਦੇ ਲਈ ਜਮਾਂ ਅਣਗਹਿਲੀ ਨਹੀਂ ਕਰਨਗੇ। ਤਾਂ ਕੁੱਲ ਮਿਲਾ ਕੇ ਜਿਹੜਾ ਹੈਗਾ ਜਿਹੜੀ ਪ੍ਰਸਥਿਤੀਆਂ ਹੈਗੀਆਂ ਉਹ ਗੰਭੀਰ ਤੋਂ ਹੋਰ ਗੰਭੀਰ ਹੋ ਰਹੀਆਂ। ਔਰ ਇਹ ਭਾਵਨਾ ਹੈਗੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਲੜਾਈ ਜਿਹੜੀ ਹੈ ਇਰਾਨ ਤੇ ਅਮਰੀਕਾ ਦੇ ਵਿੱਚ ਸਿੱਧੇ ਤੌਰ ਤੇ ਜਾਂ ਇਜ਼ਰਾਈਲ ਦੇ ਵਿੱਚ, ਇਜ਼ਰਾਈਲ ਤਿੰਨਾਂ ਦੇ ਵਿੱਚ ਸਿੱਧੇ ਤੌਰ ਤੇ ਵੀ ਲੜਾਈ ਦਾ ਰੂਪ ਧਾਰਿਆ ਜਾ ਸਕਦਾ ਹੈ। ਔਰ ਇਹ ਫਿਲਹਾਲ ਜਿਹੜੀ ਹੈਗੀ ਹੈ ਕੁਝ ਜਿਹੜੇ ਵਿਰੋਧ ਪ੍ਰਦਰਸ਼ਨ ਦੀ ਥਾਂ ਤੇ ਇਹਦੇ ਖਮੇਨਈ ਦੇ ਪੱਖ ਦੇ ਵਿੱਚ ਜਿਹੜੇ ਵਿਰੋਧ ਪ੍ਰਦਰਸ਼ਨ ਹੈ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਅਮਰੀਕਾ ਦਾ ਮੂੰਹ ਬੰਦ ਕਰਨ ਦੇ ਲਈ ਜਿਹੜਾ ਹੈਗਾ ਕਾਫੀ ਹੱਦ ਤੱਕ ਸਫਲ ਵੀ ਹੋਇਆ, ਕੁਝ ਕੰਟਰੋਲ ਅੱਗੇ ਨਾਲੋਂ। ਲੇਕਿਨ ਅਮਰੀਕਾ ਦੇਰੀ ਕਰਕੇ ਹਾਲਾਤਾਂ ਨੂੰ ਕੰਟਰੋਲ 'ਚ ਆਉਣ ਤੋਂ ਮੈਨੂੰ ਨਹੀਂ ਲੱਗਦਾ ਕਿ ਉਹ ਉਡੀਕੂਗਾ।
ਜੀ ਬਿਲਕੁਲ, ਟਰੰਪ ਸਾਹਿਬ ਦਾ ਰੁਖ ਤਾਂ ਜਿਹੜਾ ਪਹਿਲਾਂ ਹੀ ਇਹ ਦੰਗੇ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਨੇ, ਕਿਉਂਕਿ ਉਦੋਂ ਬਹਾਨਾ ਲਿਆ ਸੀਗਾ ਕਿ ਜਿਹੜਾ ਇਰਾਨ ਹੈ ਵੀ ਇਹ ਫਿਰ ਤੋਂ ਨਿਊਕਲੀਅਰ ਜਿਹੜਾ ਹਥਿਆਰ ਜਿਹੜਾ ਬਣਾਉਣਾ ਨੇ ਸ਼ੁਰੂ ਕਰਤਾ। ਉਹ ਕਹਿੰਦਾ ਵੀ ਉਸ ਥਾਂ ਤੋਂ ਤੁਹਾਨੂੰ ਤਾਂ ਅਸੀਂ ਤਬਾਹ ਕਰਤਾ ਸੀ ਉਸ ਅੱਡੇ ਨੂੰ ਜਿੱਥੇ ਪਹਿਲਾਂ ਤਿਆਰੀਆਂ ਹੁੰਦੀਆਂ ਸੀ। ਕਹਿੰਦੇ ਇੱਕ ਨਵੀਂ ਥਾਂ ਦੇ ਉੱਤੇ ਤਿਆਰੀ ਕਰੀ ਜਾਂਦੇ ਆ ਤੇ ਜੇ ਕਰਨਗੇ ਤਾਂ ਫਿਰ ਮੈਂ ਇਹਨਾਂ ਨਾਲ ਭੈੜੀ ਕਰੂੰਗਾ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਇਹ ਜਿਹੜੀ ਗੜਬੜ ਸ਼ੁਰੂ ਹੁੰਦੀ ਹੈ ਔਰ ਗੜਬੜ ਕਿੱਥੋਂ ਤੱਕ ਪਹੁੰਚੀ ਹੈ, ਜਿਵੇਂ ਸਾਰੇ ਡਿਟੇਲ ਦੱਸੀ ਸਾਨੂੰ। ਸੋ ਇਹਦਾ ਮਤਲਬ ਹੈ ਵੀ ਇਹ ਗੜਬੜ ਨਾ ਵੀ ਹੁੰਦੀ ਤਾਂ ਵੀ ਇਹ ਜੋ ਐਕਸ਼ਨ ਅਮਰੀਕਾ ਦੀ ਕਰਨ ਦੀ ਗੱਲ ਕਰ ਰਿਹਾ, ਇਹ ਫਿਰ ਵੀ ਹੋਣਾ ਹੀ ਸੀਗਾ।
ਬਿਲਕੁਲ ਬਿਲਕੁਲ ਪੰਮ ਸਾਹਿਬ, ਔਰ ਹੁਣ ਜਿਸ ਢੰਗ ਦੇ ਨਾਲ ਇੱਥੋਂ ਦੀ ਇਰਾਨ ਦੀ ਆਰਮੀ ਨੇ ਕੁਝ ਤਸਵੀਰਾਂ, ਕੁਝ ਵੀਡੀਓਜ਼ ਜਾਰੀ ਕੀਤੀਆਂ, ਕੋਈ ਆਡੀਓ ਜਾਰੀ ਕੀਤੀ ਹੈ, ਜਿਹਦੇ ਵਿੱਚ ਜਿਹੜੇ ਹੈਗੇ ਆਰਮੀ ਦੇ ਉੱਤੇ ਫਾਇਰਿੰਗ ਹੋ ਰਹੀ ਕੁਝ, ਉਹ ਉਹਨਾਂ ਨੇ ਇਹ ਵੀਡੀਓਜ਼ ਵਗੈਰਾ ਜਾਰੀ ਕਰਕੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸਲ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਉਹ ਬਾਹਰੀ ਤਾਕਤਾਂ ਹੀ ਕਰਵਾ ਰਹੀਆਂ, ਵੀ ਉਹ ਸਿਰਫ ਮਹਿੰਗਾਈ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਨਹੀਂ ਹੈ, ਕਿਉਂਕਿ ਜੇ ਲੋਕ ਹਥਿਆਰ ਚੱਕ ਕੇ ਆਰਮੀ ਦੇ ਉੱਤੇ ਅਟੈਕ ਕਰਨਗੇ ਤਾਂ ਉਹ ਤੁਸੀਂ ਸਿਰਫ ਵਿਰੋਧ ਨਹੀਂ ਕਹਿ ਸਕਦੇ, ਉਹਦਾ ਤੁਸੀਂ ਨਾ ਬਗਾਵਤ ਕਹਿ ਸਕਦੇ ਹਨਾ। ਉਹ ਜਿਹੜੀਆਂ ਉਦੋਂ ਵੀ ਵੱਡੀ ਜਿਹੜੀ ਹਾਲਾਤ ਜਿਹੜੀ ਹੈਗੀ ਹੈ ਸਮਝ ਤੋਂ ਪਰੇ ਹੈ ਜਿਹੜਾ ਕਿ ਮਸਜਿਦਾਂ ਨੂੰ ਅੱਗ ਲਾਉਣਾ। ਹੁਣ ਇੱਕ ਇਸਲਾਮਿਕ ਰਾਜ ਹੋਵੇ, ਇਸਲਾਮਿਕ ਰਾਜ ਵਿੱਚ ਇਸਲਾਮੀ ਲੋਕ ਵਿਰੋਧ ਕਰ ਰਹੇ ਹੋਣ ਔਰ ਇਸਲਾਮੀ ਲੋਕ ਖੁਦ ਆਪਦੇ ਧਰਮ ਦੇ ਜਿਹੜੀਆਂ ਮਸਜਿਦਾਂ ਹੈਗੀਆਂ ਉਹਨਾਂ ਨੂੰ ਅੱਗ ਲਾਉਣ,
ਫਿਰ ਫਰਕ ਤਾਂ ਪੈਂਦਾ ਹੈ
ਹਨਾ, ਸਮਝ ਤੋਂ ਪਰੇ ਦੀਆਂ ਗੱਲਾਂ ਵੀ ਇਹ ਅਕਸਰ ਜਿਹੜਾ ਹੈਗਾ ਇਹ, ਕਿਉਂਕਿ ਕਦੇ ਵੀ ਆਪਾਂ ਨਹੀਂ ਕਹਿ ਸਕਦੇ ਕੋਈ ਜਿਹੜੇ ਲੋਕ ਆ ਆਪਦੇ ਧਰਮ, ਹਾਂ ਉਹ ਸਰਕਾਰ ਦੇ ਖਿਲਾਫ ਐਕਸ਼ਨ ਹੋ ਸਕਦਾ ਹੈ, ਸਰਕਾਰੀ ਇਮਾਰਤਾਂ ਦਾ ਨੁਕਸਾਨ ਕਰ ਸਕਦੇ, ਲੇਕਿਨ ਧਾਰਮਿਕ ਇਮਾਰਤਾਂ ਦਾ ਨੁਕਸਾਨ ਕਰਨ ਇਹ ਕਿਵੇਂ ਹੋ ਸਕਦਾ? ਇਹਦੇ ਤੋਂ ਪਤਾ ਲੱਗਦਾ ਕਿ ਵੀ ਕੋਈ ਨਾ ਕੋਈ ਅਜਿਹੀਆਂ ਤਾਕਤਾਂ ਜ਼ਰੂਰ ਹੈਗੀਆਂ ਵੀ ਜਿਹੜੀਆਂ ਉਹ ਉਹਨਾਂ ਦੇ ਵਾਸਤੇ ਸਿਰਫ ਹੱਲਾ ਗੁੱਲਾ ਮਚਾਉਣਾ ਹੀ ਹੈ।
ਹਜਮ ਨਹੀਂ ਹੁੰਦੀ ਗੱਲ ਇਹ
ਉਹ ਭਾਵੇਂ ਧਾਰਮਿਕ ਬਿਲਡਿੰਗਾਂ ਸਾੜੇ, ਭਾਵੇਂ ਪ੍ਰਾਈਵੇਟ ਬਿਲਡਿੰਗਾਂ ਸਾੜੇ ਤੇ ਭਾਵੇਂ ਕਿਸੇ ਨੂੰ ਹੋਰ ਸਾੜੇ, ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਉਹ ਕਿਹੜੀ ਚੀਜ਼ ਨੂੰ ਸਾੜ ਰਹੇ।
ਉਹ ਕਹਿੰਦੇ ਕੁਛ ਅੱਗ ਲੱਗਣੀ ਚਾਹੀਦੀ ਹੈ, ਭੰਬੜ ਮੱਚਣੇ ਦਿਸਦੇ ਹੋਣੇ ਚਾਹੀਦੇ ਆ, ਉਹ ਕਿੱਥੇ ਕਿੱਥੇ ਮੱਚਦੀ ਹੈ ਇਸ ਚੀਜ਼ ਨਾਲ ਕੋਈ ਵਾਸਤਾ ਨਹੀਂ,
ਇਸ ਗੱਲ ਨਾਲ ਕੋਈ ਵਾਸਤਾ।